ਤੁਹਾਡੇ ਸਾਰਿਆਂ ਦੇ ਪਿਆਰ ਦੇ ਸਦਕਾ, ਤੁਹਾਡੇ ਸਾਰੇ ਦੀ ਸਪੋਰਟ ਦੀ ਸਦਕਾ ਜੱਟ ਫੇਰ ਆ ਤਿਆਰ ਖੁੱਤੀ ਪਾਉਣ ਨੂੰ। ਜਿਹੜੇ ਸਾਨੂੰ ਕਹਿੰਦੇ ਸੀਗੇ, ਸਾਨੂੰ ਢਾਉਣ ਨੂੰ ਫਿਰਦੇ ਸੀ, ਸਾਡੀਆਂ ਆਈਡੀਆਂ ਹੈਕ ਕਰਨ ਨੂੰ ਫਿਰਦੇ ਸੀ, ਪਰ ਅੱਜ ਉਹਨਾਂ ਨੂੰ ਫੇਰ ਇੱਕ ਚਪੇੜ ਵੱਜਣੀ ਆ ਕਿ ਕ੍ਰੋਏਸ਼ੀਆ ਦੇ ਵੀਜ਼ੇ ਲਗਾਤਾਰ ਆ ਰਹੇ ਆ ਤੇ ਅਪਲਾਈ ਦੀ ਰੇਸ਼ੋ ਸੇਮ ਹੀ ਆ। ਜਿਹੜੇ ਸਾਨੂੰ ਪਿਆਰ ਕਰਦੇ ਆ, ਉਹ ਅੱਜ ਵੀ ਸਾਨੂੰ ਲੱਭ ਲੱਭ ਕੇ YouTube ਤੇ, Snapchat ਤੇ ਮੇਰੇ ਨਾਲ ਗੱਲ ਕਰਦੇ ਆ ਤੇ ਨਵੀਂ ਇੰਸਟਾ ਆਈਡੀ ਨੂੰ ਫੋਲੋ ਕਰ ਰਹੇ ਆ। ਜਿੰਨਾ ਉਹਨਾਂ ਨੇ ਜ਼ੋਰ ਲਾਇਆ ਸੀ, ਅਸੀਂ ਹੋਰ ਦੂਣੇ ਸਵਾਏ ਹੋ ਕੇ ਉੱਠ ਰਹੇ ਆ ਤੁਹਾਡੇ ਸਾਰੇ ਦੇ ਪਿਆਰ ਦੇ ਨਾਲ, ਤੁਹਾਡੀ ਸਪੋਰਟ ਦੇ ਨਾਲ। ਜਿਹੜੀਆਂ ਤੁਹਾਡੀਆਂ ਕਾਲਸ ਆ ਰਹੀਆਂ, ਜਿੱਦਾਂ ਮੈਨੂੰ ਲੱਗਿਆ ਸੀ ਇੱਕ ਵਾਰੀ ਮੈਨੂੰ ਵੀ ਖੁਦ ਕਿ ਸ਼ਾਇਦ ਆਈਡੀ ਦੇ ਨਾਲ ਥੋੜਾ ਇੰਪੈਕਟ ਪਊਗਾ, ਜਿਹੜੇ ਬੰਦੇ ਲੱਭ ਰਹੇ ਆ ਉਹਨਾਂ ਨੂੰ ਔਖਾ ਹੋਊਗਾ ਜਾਂ ਸਰਚ ਕਰਨੀ ਪਊਗੀ, ਪਰ ਉਹ ਲੱਭ ਵੀ ਰਹੇ ਆ, ਕਾਲ ਵੀ ਕਰ ਰਹੇ ਤੇ ਆਫਿਸ ਵਿੱਚ ਅਪਲਾਈ ਵੀ ਕਰ ਰਹੇ ਆ ਬੈਕ ਟੂ ਬੈਕ। ਸਾਨੂੰ ਕੋਈ ਫਰਕ ਨਹੀਂ ਪਿਆ। ਪਰਮਾਤਮਾ ਨੇ ਹੋਰ ਸਾਨੂੰ ਚੜ੍ਹਦੀ ਕਲਾ ਬਖਸ਼ੀ ਆ। ਜਿਹੜੀ ਸਾਡੀ ਪੁਰਾਣੀਆਂ ਆਈਡੀਜ਼ ਸੀਗੀਆਂ ਇੰਸਟਾ ਦੀਆਂ, ਅਸੀਂ ਉਹਨਾਂ ਨੂੰ ਰਿਕਵਰ ਕਰਨ ਲੱਗੇ ਹੋਏ ਆ। ਸਾਡੀ ਸਾਰੀ ਟੀਮ ਲੱਗੀ ਹੋਈ ਆ, ਤੁਹਾਡੀ ਸਾਰਿਆਂ ਦੀ ਦੁਆਵਾਂ ਨੇ, ਸਪੋਰਟ ਆ, ਜਲਦੀ ਉਹ ਵੀ ਰਿਕਵਰ ਹੋ ਜੂਗੀ। ਤੁਹਾਡੇ ਪਿਆਰ ਸਦਕਾ ਸਾਨੂੰ ਸਾਰੇ ਪਲੇਟਫਾਰਮ ਤੇ ਤੁਸੀਂ ਇਦਾਂ ਹੀ ਫੋਲੋ ਕਰ ਲਓ। ਜਲਦੀ ਜਲਦੀ ਨਵੀਆਂ ਅਪਡੇਟਸ ਤੁਹਾਡੇ ਸਾਹਮਣੇ ਆਉਣਗੀਆਂ ਤੇ ਉਹਨਾਂ ਜਿਹੜੇ ਦੇਖਣਾ ਚਾਹੁੰਦੇ ਸੀ ਸਾਨੂੰ ਢਹਿੰਦੀ ਕਲਾ ਦੇ ਵਿੱਚ, ਉਹਨਾਂ ਨੂੰ ਫਿਰ ਚਪੇੜਾਂ ਵੱਜਣਗੀਆਂ। ਤੁਹਾਡੇ ਕਮੈਂਟ ਵੀ ਉਹਨਾਂ ਦੇ ਚਪੇੜੇ ਭਰ ਭਰ ਕੇ ਮਾਰਦੇ ਆ। ਜਿਹੜਾ ਨੇ ਸਾਡੇ ਖਿਲਾਫ ਵੀਡੀਓ ਬਣਾਈਆਂ ਸੀ, ਉਹ ਅੱਜ ਵੀ ਉੱਥੇ ਹੀ ਬੈਠੇ ਨੇ, ਪਰ ਮਹਾਰਾਜ ਨੇ ਚੜ੍ਹਦੀ ਕਲਾ ਨਾਲ ਅੱਜ ਫਿਰ ਸਾਨੂੰ ਬੈਕ ਟੂ ਬੈਕ ਵੀਜ਼ਾ ਸਾਨੂੰ ਕ੍ਰੋਏਸ਼ੀਆ ਦੇ ਦਿੱਤੇ ਨੇ। ਇਹ ਸਾਰੇ ਦੇ ਕਲਾਇੰਟ, ਸਾਰੇ ਜਿਹੜੇ ਕਲਾਇੰਟ ਆ ਤੁਹਾਡੇ ਰੂਬਰੂ, ਜਿਵੇਂ ਮੈਂ ਸੈਵਨ ਸੀ ਦਾ ਵਾਅਦਾ ਹੁੰਦਾ ਕਿ ਇਕੱਲੇ ਵੀਜ਼ਿਆਂ ਨਾਲ ਨਹੀਂ, ਇਹ ਕਲਾਇੰਟ ਤੁਹਾਨੂੰ ਆਪਣੇ ਰੂਬਰੂ ਹੋ ਕੇ ਆਪਣੀ ਸਕਸੈਸ ਸਟੋਰੀ ਦੱਸਣਗੇ ਕਿਵੇਂ ਸੈਵਨ ਸੀਜ਼ ਆਪਣੀ ਸਰਵਿਸ ਨਾਲ ਪਹਿਚਾਣਿਆ ਜਾਂਦਾ। ਜਿਹੜੇ ਸਾਡੇ ਨਾਲ ਜੁੜਦੇ ਆ, ਉਹ ਦਿਲੋਂ ਜੁੜਦੇ ਆ, ਉਹ ਗੱਲਾਂ ਬਾਤੀ ਨਹੀਂ ਜੁੜਦੇ ਤੇ ਅੱਜ ਵੀ ਅਟੁੱਟ ਵਿਸ਼ਵਾਸ ਨਾਲ ਜੁੜਦੇ ਆ, ਕਿਉਂਕਿ ਆਹੀ ਚੀਜ਼ ਅਸੀਂ ਮੇਨਟੇਨ ਕੀਤੀ ਆ। ਅਸੀਂ ਗੱਲੀ ਬਾਤੀ ਨਹੀਂ ਚਲੇ, ਅਸੀਂ ਤੁਹਾਡੇ ਪਰਿਵਾਰ, ਤੁਹਾਡੇ ਦਿਲ ਦੇ ਵਿੱਚ ਜਗ੍ਹਾ ਬਣਾਈ ਆ। ਹੁਣ ਅੱਜ ਕਾਫੀ ਕੈਂਡੀਡੇਟਸ ਦੀ ਸਾਨੂੰ ਕੁਐਸਚਨ ਸੀਗੇ ਕਿ ਕ੍ਰੋਏਸ਼ੀਆ ਦੀ ਅਪਡੇਟਸ ਕੀ ਨੇ, ਕੀ ਚੱਲ ਰਿਹਾ, ਕਿਵੇਂ ਚੱਲ ਰਿਹਾ। ਉਹਦੇ ਵਿੱਚ ਮੈਂ ਤੁਹਾਨੂੰ ਦੱਸ ਦੇਣਾ ਕਿਹੜੇ ਵੀਜ਼ੇ ਆ ਰਹੇ ਨੇ, ਜਿਹੜੇ ਇਸ ਟਾਈਮ ਮਾਰਚ ਦੇ, ਅਪ੍ਰੈਲ ਦੇ, ਜਿਹੜੇ ਮਈ ਦੇ, ਇਹ ਵੀਜ਼ੇ ਬਹੁਤ ਜਲਦੀ ਆ ਰਹੇ ਨੇ। ਜਨਵਰੀ ਤੇ ਫਰਵਰੀ ਦੇ ਵੀਜ਼ੇ ਲੇਟ ਹੋ ਰਹੇ ਨੇ, ਕਿਉਂਕਿ ਉਸ ਟਾਈਮ ਤੇ ਸੀਜ਼ਨਲ ਕੇਸ ਅਪਲਾਈ ਹੋ ਗਏ ਸੀ ਕ੍ਰੋਏਸ਼ੀਆ ਐਮਬੈਸੀ ਦੇ ਵਿੱਚ। ਜਿਨ੍ਹਾਂ ਨੇ ਕ੍ਰੋਏਸ਼ੀਆ ਐਮਬੈਸੀ ਦੇ ਵਿੱਚ ਜਾ ਕੇ ਵੀ ਐਫ ਐਸ ਦੇ ਵਿੱਚ ਫਾਈਲ ਜਮ੍ਹਾਂ ਕਰਾਈਆਂ, ਉਹਨਾਂ ਨੂੰ ਵੀ ਪਤਾ ਕਿ ਉਸ ਟਾਈਮ ਸੀਜ਼ਨਲ ਅਪਲਾਈ ਹੋ ਰਹੇ ਸੀ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ। ਸੋ ਐਮਬੈਸੀ ਨੇ ਉਹਨਾਂ ਦੇ ਕੰਮ ਕਰਕੇ ਲੇਟ ਹੋ ਗਿਆ, ਪਰ ਅਗਲੇ ਜਿਹੜੇ ਪ੍ਰੋਸੈਸ 'ਚ ਪਏ ਹੋਏ ਨੇ ਮਾਰਚ, ਅਪ੍ਰੈਲ, ਮਈ ਵਾਲੇ, ਉਹਨਾਂ ਨੂੰ ਜਲਦੀ ਤੋਂ ਜਲਦੀ ਵੀਜ਼ੇ ਵੀ ਦੇ ਰਹੇ ਨੇ, ਅਪਡੇਟ ਵੀ ਕਰ ਰਹੇ ਆ ਜਲਦੀ ਤੋਂ ਜਲਦੀ। ਜਿਹੜੇ ਕਹਿੰਦੇ ਹੁੰਦੇ ਸੀ ਕਿ ਅਸੀਂ ਡਿਲੀਵਰੀਆਂ ਦੇ ਜੇ ਹੁਣ ਸਾਨੂੰ ਕੈਬ ਵਾਲੇ ਜਾਂ ਕੈਬ ਡਰਾਈਵਰ ਦੇ ਸਾਨੂੰ ਵੀਜ਼ੇ ਨਹੀਂ ਲੱਗਣਗੇ। ਕਈ ਹੁਣ ਪੰਜਾਬ ਦੇ ਵਿੱਚ ਨਾਮੀ ਏਜੰਟ ਹੋਏ ਨੇ ਜਿਨ੍ਹਾਂ ਦੇ ਵੀਜ਼ੇ ਰਿਫਿਊਜ਼ ਹੋਏ ਨੇ, ਬਟ ਇਹ ਸਾਰੇ ਹੀ ਡਿਲੀਵਰੀ ਬੁਆਏ ਤੇ ਕੈਬ ਡਰਾਈਵਰ ਵਾਲੇ ਨੇ। ਇਹ ਤੁਹਾਡੇ ਰੂਬਰੂ ਆਪਣੀ ਸਟੋਰੀ ਆਪ ਦੱਸਣਗੇ। ਜੋ ਅਸੀਂ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ। ਤੁਹਾਡੀ ਸਪੋਰਟ ਦੇ ਸਦਕਾ, ਪ੍ਰਮਾਤਮਾ ਦੀ ਮਿਹਰ ਦੇ ਸਦਕਾ ਅਸੀਂ ਫੇਰ ਚੜ੍ਹਦੀ ਕਲਾ ਦੇ ਵਿੱਚ ਆ। ਕੋਈ ਵੀ ਬੰਦਾ ਇਹਦੇ ਵਿੱਚ ਅਪਲਾਈ ਕਰਨਾ ਚਾਹੁੰਦਾ ਕ੍ਰੋਏਸ਼ੀਆ ਦੇ ਵਿੱਚ, ਆਪਣੇ ਪਾਸਪੋਰਟ, ਫੋਟੋ ਤੇ ਲੋਕਲ ਥਾਣੇ ਦੀ ਪੀਸੀਸੀ ਲੈ ਕੇ ਸਾਡੇ ਹੇਠ ਦਿੱਤੇ ਨੰਬਰਾਂ ਤੇ ਕਾਲ ਕਰਕੇ ਅਪਾਇੰਟਮੈਂਟ ਜ਼ਰੂਰ ਬੁੱਕ ਕਰ ਲਿਓ ਆਉਣ ਤੋਂ ਪਹਿਲਾਂ, ਤੇ ਫਿਰ ਆਪਣਾ ਕੇਸ ਅਪਲਾਈ ਕਰ ਲਓ। ਸੁਪਨਾ ਸਾਕਾਰ ਕਰੋ ਯੂਰਪ ਵਿੱਚ ਜਾਣ ਦਾ, ਸੈਟਲ ਹੋਣ ਦਾ। ਹੋਰ ਨਵੀਆਂ ਅਪਡੇਟਸ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। ਉਦੋਂ ਤੱਕ ਸਾਡੇ ਜਿਹੜੇ ਵੀਡੀਓ ਆ ਉਹ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਉਹਨਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਸਾਡੇ ਨਾਲੋਂ ਮੱਚਦੇ ਆ। ਠੀਕ ਹੈ, ਉਹ ਮਚਾਉਣ ਦਾ ਵੀ ਸਵਾਦ ਬਹੁਤ ਆਉਂਦਾ ਜਿਹੜੇ ਮੱਚਦੇ ਹੋਣ। ਬਾਕੀ ਮਹਾਰਾਜ ਦੀ ਕਿਰਪਾ, ਆਪਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਦੇਖਣਾ ਚਾਹੁੰਦੇ ਹਾਂ। ਸਾਨੂੰ ਕਿਸੇ ਦੀ ਲਾਈਨ ਤੱਕ ਕੋਈ ਮਤਲਬ ਨਹੀਂ ਕੌਣ ਕੀ ਕਰ ਰਿਹਾ। ਮਹਾਰਾਜ ਨੇ ਸਾਡੀ ਜਿਹੜੀ ਚੜ੍ਹਦੀ ਕਲਾ ਰੱਖੀ ਹੋਈ ਆ, ਸਾਨੂੰ ਜਿਹੜੀ ਬੁਲੰਦੀ ਦਿੱਤੀ ਹੋਈ ਆ, ਉੱਥੇ ਅਸੀਂ ਮਕਾਮ ਰਹਿਣਾ ਹੀ ਆ, ਕਿਉਂਕਿ ਉਹ ਸਾਨੂੰ ਓਟ ਆਸਰਾ ਉਸ ਪ੍ਰਮਾਤਮਾ ਦਾ, ਅਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ। ਤੁਸੀਂ ਵੀ ਸਾਡੇ ਨਾਲ ਇੱਥੇ ਜੁੜੇ ਰਹੋ। ਧੰਨਵਾਦ।